ਮਰਦਿਆਂ ਗਮੜਾ ਵਰੀਆਂ ਮੈਂ ਅਕੇਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਖੜੇ ਸੀਗੇ ਗੁਰਦੁਆਰਾ ਸਾਹਿਬ ਸ਼੍ਰੀ ਹੇਮਕੁੰਟ ਸਾਹਿਬ ਸ਼੍ਰੀਨਗਰ ਜੀ ਵਿਖੇ। ਜਦੋਂ ਹੇਮਕੁੰਟ ਸਾਹਿਬ ਦੀ ਯਾਤਰਾ ਤੁਹਾਡੀ ਆਰੰਭ ਹੁੰਦੀ ਹੈ, ਤੁਸੀਂ ਯਾਤਰਾ ਕਰਦੇ ਹੋ, ਪੜਾਅ ਦਰ ਪੜਾਅ ਕਰਦੇ ਕਰਦੇ ਜਿਹੜਾ ਇਹ ਗੁਰਦੁਆਰਾ ਸਾਹਿਬ ਹੈ, ਇਹ ਵੀ ਤੁਹਾਨੂੰ ਰਸਤੇ 'ਚ ਪੜਾਅ 'ਚ ਮਿਲਦਾ ਹੈ। ਜਦੋਂ ਤੁਸੀਂ ਯਾਤਰਾ ਕਰਦੇ ਹੋ ਪੌਂਟਾ ਸਾਹਿਬ, ਰਿਸ਼ੀਕੇਸ਼, ਰਿਸ਼ੀਕੇਸ਼ ਤੋਂ ਬਾਅਦ ਤੁਸੀਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਰਿਹਾਇਸ਼ ਕਰ ਸਕਦੇ ਹੋ। ਇਹ ਗੁਰਦੁਆਰਾ ਸਾਹਿਬ ਜਿਹੜਾ ਰਿਸ਼ੀਕੇਸ਼ ਤੋਂ ਲਗਭਗ 115 ਤੇ 116 ਕਿਲੋਮੀਟਰ ਦੀ ਦੂਰੀ ਤੇ ਆ। ਤੇ ਜੇ ਆਪਾਂ ਘੰਟਿਆਂ ਦੀ ਗੱਲ ਕਰੀਏ, 3 ਤੋਂ 4 ਘੰਟੇ ਲਗਭਗ ਲੱਗਦੇ ਆ। ਬਾਕੀ ਟ੍ਰੈਫਿਕ ਤੇ ਹੁੰਦਾ ਵੀ ਕਿੰਨੇ ਟ੍ਰੈਫਿਕ 'ਚ ਤੁਸੀਂ ਇੱਥੇ ਪਹੁੰਚਦੇ ਹੋ। ਤੇ ਜੇ ਆਪਾਂ ਇੱਥੋਂ ਗੁਰਦੁਆਰਾ ਸਾਹਿਬ ਤੋਂ ਗੁਰਦੁਆਰਾ ਗੋਬਿੰਦ ਘਾਟ ਦੀ ਗੱਲ ਕਰੀਏ ਤਾਂ ਲਗਭਗ 160 ਕਿਲੋਮੀਟਰ ਦੇ ਕਰੀਬ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਜੀ ਹੈ। ਤੇ ਜੇ ਤੁਸੀਂ ਇੱਥੋਂ ਸਵੇਰੇ ਅੰਮ੍ਰਿਤ ਵੇਲੇ 4 ਵਜੇ ਤੁਸੀਂ ਯਾਤਰਾ ਸ਼ੁਰੂ ਕਰਦੇ ਹੋ ਸ਼੍ਰੀਨਗਰ ਤੋਂ, ਤਾਂ ਲਗਭਗ 12 ਤੋਂ 12:30 ਵਜੇ ਤੁਸੀਂ ਗੁਰਦੁਆਰਾ ਗੋਬਿੰਦ ਘਾਟ ਵਿੱਚ ਪਹੁੰਚ ਸਕਦੇ ਹੋ ਤੇ ਇੱਥੇ ਪੜਾਅ ਕਰ ਸਕਦੇ ਹੋ। ਕਮਰੇ ਵਗੈਰਾ, ਰਿਹਾਇਸ਼ ਦਾ ਸਾਰਾ ਇੱਥੇ ਲੰਗਰ ਪਾਣੀ ਦਾ ਸਾਰਾ ਪ੍ਰਬੰਧ ਹੈ। ਤੇ ਗੁਰਦੁਆਰਾ ਸਾਹਿਬ ਵੱਲੋਂ ਇੱਕ ਨਵੀਂ ਜਿਹੜੀ ਰਿਹਾਇਸ਼ ਵਾਸਤੇ, ਸੰਗਤਾਂ ਵਾਸਤੇ ਨਵੀਂ ਬਿਲਡਿੰਗ ਤਿਆਰ ਹੋ ਰਹੀ ਹੈ ਇੱਥੋਂ 35 ਕਿਲੋਮੀਟਰ ਦੂਰ ਰੁਦਰ ਪ੍ਰਯਾਗ। ਉਹ ਵੀ ਸੰਗਤਾਂ ਸ਼ਾਇਦ ਅਗਲੇ ਜਦੋਂ ਸੰਗਤਾਂ ਦੀ ਯਾਤਰਾ ਸ਼ੁਰੂ ਹੋਣੀ ਹੈ ਅਗਲੀ ਵਾਰੀ, ਉਹ ਵੀ ਜਿਹੜੀ ਬਿਲਡਿੰਗ ਹੈ ਸੰਗਤਾਂ ਵਾਸਤੇ ਤਿਆਰ ਹੋ ਕੇ ਸੰਗਤਾਂ ਨੂੰ ਸਮਰਪਿਤ ਹੋ ਜਾਣੀ ਹੈ। ਸੋਹਣੀ ਗੱਲਬਾਤ ਹੈ। ਤੇ ਜਿਹੜੀ ਇੱਥੇ ਟਰਸਟ ਕਮੇਟੀ ਹੈ, ਹੇਮਕੁੰਟ ਸਾਹਿਬ ਮੈਨੇਜਮੈਂਟ ਕਮੇਟੀ ਹੈ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਬਹੁਤ ਵੱਡਾ ਸਹਿਯੋਗ ਹੈ ਸੰਗਤ। ਆਓ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਦੇ ਹਾਂ ਤੇ ਮਹਾਰਾਜ ਜੀ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਹਾਂ ਤੇ ਅਰਦਾਸਾਂ ਬੇਨਤੀਆਂ ਕਰਕੇ ਤੇ ਇੱਥੋਂ ਚੱਲ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਸੁਣਦਾ, ਮੈਂ ਕੀ ਜਾਣਾ ਜੇ ਮੇਰੀ ਸੁਣ ਲੈ, ਮੈਂ ਤਾਂ ਮੰਨਾਂ ਦੁਨੀਆ ਦੀ ਸੁਣਦਾ।
ਹਾਂਜੀ ਸੰਗਤ ਜੀ, ਇਹ ਹੈ ਗੁਰਦੁਆਰਾ ਸਾਹਿਬ ਦੀ ਇਮਾਰਤ ਜਿਹੜੀ ਇੱਥੋਂ 35 ਤੋਂ 36 ਕਿਲੋਮੀਟਰ ਦੀ ਦੂਰੀ ਤੇ ਰੁਦਰ ਪ੍ਰਯਾਗ ਜਦੋਂ ਰਸਤੇ 'ਚ ਆਉਂਦੇ ਆਪਾਂ ਉੱਥੇ ਬਣ ਰਹੀ ਹੈ ਤੇ ਬਹੁਤ ਸੋਹਣੀ ਇਮਾਰਤ ਹੈ। ਅਗਲੇ ਸਾਲ ਤੱਕ ਸ਼ਾਇਦ ਇਹ ਸੰਗਤਾਂ ਲਈ ਸਮਰਪਿਤ ਵੀ ਹੋ ਜਾਣੀ ਹੈ। ਗੁਰਦੁਆਰਾ ਸਾਹਿਬ ਦੀ ਸੇਵਾਵਾਂ ਨਿਰੰਤਰ ਜਾਰੀ ਹੈ ਤੇ ਇੱਥੇ 24 ਘੰਟੇ ਲੰਗਰ ਸੰਗਤਾਂ ਵਾਸਤੇ ਵਰਤਦਾ ਰਹਿੰਦਾ ਤੇ ਸੰਗਤਾਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ।
ਦੇਹ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂ ਨ ਟਰੋ। ਨਾ ਡਰੋ ਅਰ ਸਿਉ ਜਬ ਜਾਏ ਲਰੋ।